ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਆਪ ਜੀ ਦਰਸ਼ਨ ਕਰ ਰਹੇ ਹੋ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੰਤ ਬਾਬਾ ਲੱਖਾ ਸਿੰਘ ਜੀ Nanaksar ਵਾਲੇ, ਔਰ ਆਪ ਜੀ ਨੂੰ ਅੱਜ ਦਰਸ਼ਨ ਕਰਵਾ ਰਹੇ ਹਾਂ ਜਿਹੜੇ ਸ਼ਾਸਤਰ ਤਖਤ ਸ੍ਰੀ ਕੇਸਗੜ੍ਹ ਸਾਹਿਬ ਵਿਖੇ ਸੁਭਾਇਮਾਨ ਨੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ, ਉਹਨਾਂ ਸ਼ਾਸਤਰਾਂ ਦੇ ਆਪ ਜੀ ਨੂੰ ਅੱਜ ਦਰਸ਼ਨ ਕਰਾਵਾਂਗੇ। ਇਹ ਜਿਹੜਾ ਸ਼ਾਸਤਰ ਹੈ, ਜਿਹੜਾ ਖੰਡਾ ਜਿਹਦੇ ਨਾਲ ਅੰਮ੍ਰਿਤ ਤਿਆਰ ਕੀਤਾ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ, ਇਹ ਉਹ ਖੰਡਾ ਜਿਹੜਾ ਸੱਜੇ ਹੱਥ ਦੇ ਵਿੱਚ ਫੜਿਆ ਹੋਇਆ ਔਰ ਖੱਬੇ ਹੱਥ ਦੇ ਵਿੱਚ ਕਟਾਰ ਆ ਜਿਹੜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਕਮਰ ਕੱਸੇ ਦਾ ਇਹ ਸ਼ਾਸਤਰ ਹੈ, ਇਹ ਕਟਾਰ ਹੈ। ਸੋ ਇਹ ਦੋਨੇ ਸ਼ਾਸਤਰ ਜਿਹੜੇ ਨੇ, ਖੰਡਾ ਜਿਸ ਦੇ ਨਾਲ ਖਾਲਸਾ ਪੰਥ ਪੈਦਾ ਹੋਇਆ, ਅੰਮ੍ਰਿਤ ਤਿਆਰ ਹੋਇਆ, ਇਹ ਉਸ ਖੰਡੇ ਦੇ ਆਪ ਜੀ ਨੇ ਦਰਸ਼ਨ ਕੀਤੇ ਨੇ। ਪ੍ਰਗਟਿਓ ਖਾਲਸਾ ਪਰਮਾਤਮ ਕੀ ਮੌਜ। ਇਹ ਨਾਗਣੀ ਆ ਜਿਹੜੀ ਭਾਈ ਬਚਿੱਤਰ ਸਿੰਘ ਜੀ ਨੇ ਕਿਲ੍ਹੇ ਲੋਹਗੜ੍ਹ ਦੇ ਵਿੱਚ ਹਾਥੀ ਦਾ ਮੁਕਾਬਲਾ ਕੀਤਾ ਸੀ। ਇਹ ਉਹ ਨਾਗਣੀ ਆ ਜਿਹੜੀ ਮੱਥੇ ਦੇ ਵਿੱਚ ਮਾਰੀ ਸੀ, ਸੱਤ ਤਵੇ ਚੀਰਦੀ ਹੋਈ ਇਹ ਨਾਗਣੀ ਹਾਥੀ ਦੇ ਮੱਥੇ ਦੇ ਵਿੱਚ ਧਸ ਗਈ ਸੀ। ਇਹ ਉਹ ਨਾਗਣੀ ਬਰਛਾ ਇਹਨੂੰ ਕਹਿੰਦੇ ਆ ਸ਼ਾਸਤਰ। ਇਹ ਭਾਈ ਬਚਿੱਤਰ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤੀ ਸੀ ਹਾਥੀ ਦੇ ਨਾਲ ਮੁਕਾਬਲਾ ਕਰਨ ਵਾਸਤੇ। ਆਪ ਸੰਗਤਾਂ ਦਰਸ਼ਨ ਕਰ ਰਹੇ ਹੋ। ਇਹ ਉਹ ਨਾਗਣੀ ਆ, ਕਿਉਂਕਿ ਕਈ ਲੋਕ ਕਹਿੰਦੇ ਨੇ ਜੀ ਦੇਖੋ ਤੁਸੀਂ ਕਿੰਨੀ ਲੰਬਾਈ ਹੈ ਇਹਦੀ, 2-2.5 ਫੁੱਟ ਉੱਪਰੋਂ ਜਿਹੜੀ ਲੰਬਾਈ ਆ, ਅਤੇ ਪੂਰੀ ਦੀ ਪੂਰੀ ਇਹ ਜਿਹੜੀ ਆ ਹਾਥੀ ਦੇ ਮੱਥੇ ਦੇ ਵਿੱਚ ਧਸ ਗਈ ਸੀ, ਤਵਿਆਂ ਨੂੰ ਚੀਰਦੀ ਹੋਈ। ਅਗਲਾ ਜਿਹੜਾ ਸ਼ਾਸਤਰ ਤੁਸੀਂ ਦਰਸ਼ਨ ਕਰ ਰਹੇ ਹੋ, ਇਹ ਸ਼ਾਸਤਰ ਨੂੰ ਕਹਿੰਦੇ ਨੇ ਕਰਪਾ ਬਰਛਾ, ਜਿਹੜੀ ਤ੍ਰਿਵੇਣੀ ਪ੍ਰਗਟ ਕੀਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਕੇ ਲਾਹੌਰ ਇਸੇ ਬਰਛੇ ਦੇ ਨਾਲ ਉਹ ਕੀਤੀ ਸੀ ਅਤੇ ਭਾਈ ਉਦੇ ਸਿੰਘ ਜੀ ਇਹਦੇ ਉੱਪਰ ਸਿਰ ਟੰਗ ਕੇ ਲਏ ਸੀ। ਇਹ ਜਿਹੜੀ ਬੰਦੂਕ ਆ, ਇਹ ਵੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੋਲੇ, ਇਹ ਲਾਹੌਰ ਦੀ ਬਣੀ ਹੋਈ ਆ। ਮਹਾਰਾਜ ਨੇ ਮਹਾਰਾਜ ਕੋਲੇ ਭੇਟ ਕੀਤੀ ਸੀ ਅਤੇ ਮਹਾਰਾਜ ਨੇ ਕਈ ਜੰਗਾਂ ਯੁੱਧਾਂ ਦੇ ਵਿੱਚ ਇਹਦੀ ਵਰਤੋਂ ਕੀਤੀ। ਇਹ ਜਿਹੜੀ ਦਾਹੇ ਆਹਿਨੀ, ਜਿਵੇਂ ਲੋਹੇ ਦੇ ਟੋਪ ਸਿਰ 'ਤੇ ਪਹਿਨੇ ਹੁੰਦੇ ਨੇ, ਉਹਨਾਂ ਨੂੰ ਤੋੜਨ ਵਾਸਤੇ। ਇਹ ਢਾਲ ਅਤੇ ਚੱਕਰ ਜਿਹਦੇ ਉੱਪਰ ਜਪੁਜੀ ਸਾਹਿਬ ਦੀਆਂ 22 ਪੌੜੀਆਂ ਲਿਖੀਆਂ ਹੋਈਆਂ ਨੇ। ਇਹ ਦੋਨੇ ਸ਼ਾਸਤਰ ਜਿਹੜੇ ਘੋੜੇ ਤੋਂ ਹੱਥੋਂ ਛੱਡ ਕੇ ਚਲਾਉਣ ਵਾਲੇ ਨੇ, ਹੱਥੋਂ ਛੱਡ ਕੇ ਮਾਰਨ ਵਾਲੇ। ਇਹ ਸ਼ਾਸਤਰ ਮਹਾਰਾਜ ਸੱਚੇ ਪਾਤਸ਼ਾਹ ਜੀ ਹਮੇਸ਼ਾ ਆਪਣੇ ਕੋਲੇ ਰੱਖਦੇ ਸੀ। ਇਹਨੂੰ ਬਾਲਾ ਕਹਿੰਦੇ।